ਸ਼੍ਰੀ ਅਨੰਦਪੁਰ ਸਾਹਿਬ ਦਾ ਪਚਵੰਜਵਾਂ ਜਿਹੜਾ ਐਨੂਅਲ ਸਪੋਰਟਸ ਇਵੈਂਟ ਹੈ, ਉਹ ਸ਼ੁਰੂ ਹੋਇਆ। ਮੈਂ ਕਾਲਜ ਦੇ ਪ੍ਰਿੰਸੀਪਲ ਸਾਹਿਬ, ਸਾਰੇ ਸਟਾਫ, ਕੋਚ ਸਾਹਿਬਾਨ ਤੇ ਸਾਰੇ ਸਟੂਡੈਂਟਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ। ਮੈਨੂੰ ਖੁਸ਼ੀ ਹੈ ਕਿ ਜਿੱਥੇ ਅਕੈਡਮਿਕ ਪੱਧਰ ਦੇ ਉੱਤੇ ਇਹ ਕਾਲਜ ਬਹੁਤ ਅੱਛੇ ਰਿਜ਼ਲਟਸ ਦੇ ਰਹੇ, ਜਿੱਥੇ ਕੋ ਕਰਿਕੂਲਰ ਐਕਟੀਵਿਟੀ ਦੇ ਵਿੱਚ ਬਹੁਤ ਵੱਡੀਆਂ ਪੋਜੀਸ਼ਨਾਂ ਸਾਰੇ ਜ਼ੋਨਲ ਯੂਥ ਫੈਸਟੀਵਲ ਦੇ ਵਿੱਚ, ਇੰਟਰ ਯੂਨੀਵਰਸਿਟੀ ਕੰਪੀਟੀਸ਼ਨ ਦੇ ਵਿੱਚ ਸਾਡੇ ਇਸ ਕਾਲਜ ਦੇ ਵਿਦਿਆਰਥੀ ਲੈ ਕੇ ਆਉਂਦੇ ਆ, ਉੱਥੇ ਸਪੋਰਟਸ ਦੇ ਵਿੱਚ ਵੀ ਸਾਡੀ ਮੈਡਲਸ ਦੀ ਗਿਣਤੀ ਜਿਹੜੀ ਆ ਪਿਛਲੇ ਕੁਝ ਸਾਲਾਂ 'ਚ ਬਤਾਲੀ ਤੋਂ ਵੱਧ ਕੇ ਅਠੱਤਰ ਹੋ ਗਈ। ਸੋ ਬੜੀ ਅੱਛੀ ਕਾਮਯਾਬੀ। ਸੋ ਮੈਂ ਸਾਰੇ ਸਟਾਫ ਨੂੰ, ਸਾਰੇ ਸਟੂਡੈਂਟਸ ਨੂੰ ਮੁਬਾਰਕਬਾਦ ਦੇਣਾ, ਕਿਉਂਕਿ ਅਕੈਡਮਿਕਸ ਦੇ ਨਾਲ ਨਾਲ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਵੀ, ਸਪੋਰਟਸ ਵੀ ਇੱਕ ਬੈਲੈਂਸ ਬੱਚੇ ਦੀ ਸ਼ਖਸੀਅਤ ਵਾਸਤੇ ਬੜੀਆਂ ਜ਼ਰੂਰੀ ਹੁੰਦੀਆਂ। ਸੋ ਮੇਰੀ ਅਰਦਾਸ ਹੈ ਕਿ ਇਹ ਕਾਲਜ ਇਸੇ ਤਰੀਕੇ ਹੀ ਅੱਗੇ ਵਧੇ।
ਸਰ, ਪਹਿਲਾਂ ਪਹਿਲਾਂ ਤੁਸੀਂ ਸਰ ਇੱਕ ਵਾਰ ਬਾਈਟ ਕਰਦੇ, ਫਿਰ ਇਹਨੂੰ।
ਸਾਹਿਬ ਦੀ ਮੀਟਿੰਗ ਹੋਈ ਆ, ਬੇਸਿੱਟਾ ਰਹੀ ਹੈ। ਕਿਸਾਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਾਨੂੰ ਜਿਹੜਾ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਬੇਇੱਜ਼ਤ ਕੀਤਾ ਗਿਆ।
ਰਾਉਂਡ ਅਪ ਜਿਹੜੇ ਕੀਤੇ ਜਾ ਰਹੇ
ਕਿਵੇਂ ਦੇਖਦੇ ਹੋ?
ਅੱਜ ਸਰ ਸਵੇਰੇ ਹੀ ਰਾਉਂਡ ਅਪ ਕੀਤੇ ਗਏ ਨੇ ਕਿਸਾਨ ਹਰ ਥਾਂ ਤੇ
ਕਿਸਾਨ
ਦੇਖੋ, ਗੱਲ
ਜੀ।
ਚੱਕੇ ਸਾਰੇ।
ਗੱਲ ਇਹ ਹੈ ਕਿ ਜਿਸ ਤਰੀਕੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਚੱਲਦੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਬਿਹੇਵ ਕੀਤਾ, ਉਹ ਬਹੁਤ ਹੀ ਮੰਦਭਾਗਾ, ਕਿਉਂਕਿ ਸੂਬੇ ਦੇ ਮੁਖੀ ਹੁੰਦਿਆਂ ਹੋਇਆਂ ਤੁਹਾਡੀ ਡਿਊਟੀ ਬਣਦੀ ਹੈ। ਪਹਿਲਾਂ ਤੁਹਾਨੂੰ ਪੰਜਾਬ ਦੀ ਜਨਤਾ ਨੇ ਸ਼ਕਤੀ ਦਿੱਤੀ ਹੈ, ਉਸ ਤੋਂ ਬਾਅਦ ਫਿਰ ਤੁਹਾਡੇ ਕੋਲੇ ਆਪਣਾ ਪੱਖ ਰੱਖਣ ਵਾਸਤੇ ਆਏ, ਔਰ ਤੁਹਾਨੂੰ ਅਹਿਸਾਨਮੰਦ ਹੋਣਾ ਚਾਹੀਦਾ ਹੈ ਕਿ ਬਾਨਵੇਂ ਐਮ ਐਲ ਏ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੇ ਫਿਰ ਉਹ ਆ ਕੇ ਆਪਣਾ ਮਸਲਾ ਤੁਹਾਡੇ ਅੱਗੇ ਰੱਖ ਰਹੇ ਆ, ਜਦੋਂ ਤੁਸੀਂ ਉਸ ਪੋਜੀਸ਼ਨ ਦੇ ਵਿੱਚ ਹੋ ਕਿ ਤੁਸੀਂ ਫੈਸਲਾ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਨਾ। ਪਰ ਜੋ ਬਿਹੇਵੀਅਰ ਹੈ ਮੁੱਖ ਮੰਤਰੀ ਸਾਹਿਬ ਦਾ, ਉਹ ਕਿਤੇ ਨਾ ਕਿਤੇ ਸੱਤਾ ਦਾ ਹੰਕਾਰ ਜਿਹੜਾ ਉਹਦੇ ਵਿੱਚ ਨਜ਼ਰ ਆਉਂਦਾ ਹੈ, ਔਰ ਇਹ ਕਿਸਾਨੀ ਦਾ ਬਹੁਤ ਵੱਡਾ ਨਰਾਦਰ ਹੈ। ਇਹ ਨਹੀਂ ਕਿ ਜਿਹੜੇ ਉਹ ਨੁਮਾਇੰਦੇ ਗਏ ਸੀ ਉਹ ਕਿਸਾਨੀ ਨੂੰ ਰਿਪਰੈਜ਼ੈਂਟ ਕਰਦੇ, ਉਹ ਕੋਈ ਨਿੱਜੀ ਚੀਜ਼ ਮੰਗਣ ਵਾਸਤੇ ਨਹੀਂ ਸੀ ਗਏ, ਉਹ ਕਿਸਾਨੀ ਦੇ ਮਸਲੇ ਲੈ ਕੇ ਤੁਹਾਡੇ ਕੋਲੇ ਗਏ ਸੀ। ਮੁੱਖ ਮੰਤਰੀ ਇੱਦਾਂ ਜਿਹੜੀ ਹੈ ਤਾਨਾਸ਼ਾਹੀ ਤਰੀਕੇ ਦੇ ਨਾਲ, ਇਹ ਤਾਂ ਹੰਡਰਡ ਪਰਸੈਂਟ ਡਿਕਟੇਟਰਸ਼ਿਪ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਨਹੀਂ ਗੱਲ ਸੁਣਦਾ, ਜਿਹੜਾ ਕੋਈ ਪਹਿਲਾ ਫੈਸਲਾ ਹੋਇਆ ਉਹ ਵੀ ਰੱਦ ਕਰ ਦਿੱਤਾ। ਇੱਦਾਂ ਸਰਕਾਰਾਂ ਨਹੀਂ ਕੰਮ ਕਰਦੀਆਂ। ਇਹ ਤੋਂ ਪਤਾ ਲੱਗਦਾ ਵੀ ਇਹ ਲੋਕੀ ਇਸ ਕਾਬਲ ਨਹੀਂ ਸੀਗੇ ਕਿ ਇਹਨਾਂ ਨੂੰ ਸੱਤਾ ਤੇ ਬਿਠਾਇਆ ਜਾਂਦਾ, ਪਰ ਚਲੋ ਸਾਡੇ ਲੋਕਾਂ ਨੇ ਗਲਤੀ ਕਰ ਲਈ ਹੈ। ਪਰ ਹੁਣ ਘੱਟੋ ਘੱਟ ਇਹ ਤਾਂ ਸੋਚ ਲੈਣ ਕਿ ਜੇ ਲੋਕਾਂ ਨੇ ਏਡੀ ਵੱਡੀ ਸ਼ਕਤੀ ਦੇਤੀ ਹੈ ਤੇ ਇਸ ਤਰੀਕੇ ਇਨਸਲਟ ਨਾ ਕਰਨ ਐਸੋਸੀਏਸ਼ਨਾਂ ਨੂੰ, ਉਹਨਾਂ ਦੀ ਗੱਲ ਸੁਣਨ ਤੇ ਉਹਨਾਂ ਦਾ ਮਸਲਾ ਹੱਲ ਕਰਨ। ਸੋ ਮੁੱਖ ਮੰਤਰੀ ਸਾਹਿਬ ਨੂੰ ਬਿਨਾਂ ਸ਼ਰਤ ਮਾਫੀ ਮੰਗ ਲੈਣੀ ਚਾਹੀਦੀ, ਜਿੱਦ 'ਚ ਨਹੀਂ ਆਉਣਾ ਚਾਹੀਦਾ ਕਿ ਘਰ ਬੁਲਾ ਕੇ ਤੁਸੀਂ ਮੀਟਿੰਗ 'ਚੋਂ ਉੱਠ ਜਾਂਦੇ ਹੋ। ਇਹ ਬਹੁਤ ਵੱਡਾ ਜਿਹੜੀ ਹੈ ਡਿਸਰਿਸਪੈਕਟ ਹੁੰਦੀ ਹੈ ਔਰ ਕਿਸਾਨੀ ਦੀ ਇਸ ਤਰੀਕੇ ਡਿਸਰਿਸਪੈਕਟ ਕਰਨੀ ਕਿਸੇ ਵੀ ਤਰੀਕੇ ਵਾਜਬ ਨਹੀਂ ਹੈ ਅੰਨਦਾਤਾ ਦੀ। ਇਸ ਕਰਕੇ ਬਹੁਤ ਵੱਡਾ ਉਹਨਾਂ ਨੇ ਗਲਤ ਕੰਮ ਕੀਤਾ, ਉਹਨਾਂ ਨੂੰ ਰਿਅਲਾਈਜ਼ ਕਰਨਾ ਚਾਹੀਦਾ। ਕਰੀ ਜਾਣੀਆਂ, ਕੰਮ ਕਿੰਨਾ ਕੁ ਚੱਲਦਾ ਪਿਆ। ਇਹ ਕਹਿ ਦੇਣਾ ਕਿ ਜਿਹੜਾ ਕੋਈ ਹੜਤਾਲ ਕਰਦਾ ਉਹਨੂੰ ਮੁਬਾਰਕ ਹੈ, ਹੋਰ ਅਫਸਰ ਕਿੱਥੋਂ ਲਿਆਓਗੇ ਤੁਸੀਂ? ਇਹ ਤਾਂ ਦਿੱਲੀ ਦੇ ਆ, ਉਹ ਤਾਂ ਇਕੱਲੇ ਮਲਾਈ ਖਾਣ ਆਉਂਦੇ ਆ, ਕੰਮ ਕਰਨ ਵਾਲਾ ਨਹੀਂ ਆਉਂਦਾ। ਉਹ ਜਿਹਨੇ ਦਿੱਲੀ 'ਚ ਹਾਰੇ ਸੀ, ਜਿਹੜੇ ਜੇਲ੍ਹਾਂ 'ਚੋਂ ਨਿਕਲੇ ਸੀ ਤੇ ਲੋਕਾਂ ਨੇ ਹੁਣ ਹਰਾ ਕੇ ਘਰ ਬਿਠਾਏ, ਉਹ ਸਾਰੇ ਆ ਕੇ ਤੇ ਹੁਣ ਮਹਿਕਮੇ ਦੇ ਉੱਤੇ, ਪੰਜਾਬ ਦੇ ਉੱਤੇ ਫੈਸਲੇ ਕਰਦੇ ਫਿਰਦੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਕਿਸੇ ਨੇ ਬਾਹਰੋਂ ਨਹੀਂ ਆਉਣਾ, ਇਹ ਸਾਡੇ ਆਪਣੇ ਜਿਹੜੇ ਮੁਲਾਜ਼ਮ ਨੇ, ਇਹਨਾਂ ਦੀ ਗੱਲ ਸੁਣ ਕੇ ਤੇ ਇਹਨਾਂ ਦਾ ਮਸਲਾ ਹੱਲ ਕਰੋ। ਨਾ ਦਿੱਲੀ ਵਾਲਿਆਂ ਦੀਆਂ ਬਹੁਤੀਆਂ ਗੱਲਾਂ ਸੁਣੋ, ਉਹਨਾਂ ਦਾ ਹਾਲ ਤੁਸੀਂ ਦੇਖ ਲਿਆ ਤੇ ਤੁਹਾਨੂੰ ਉਸੇ ਹਾਲ ਵਾਸਤੇ ਤਿਆਰ ਰਹਿਣਾ ਚਾਹੀਦਾ। ਇਸ ਕਰਕੇ ਹੰਕਾਰ ਨਾ ਇੰਨਾ ਕਰੋ, ਲੋਕਾਂ ਦੀ ਗੱਲ ਸੁਣਨੀ ਸ਼ੁਰੂ ਕਰੋ। ਕੋਲੈਪਸ ਹੀ ਕਰ ਗਿਆ। ਲੁੱਟਾਂ ਖੋਹਾਂ, ਕਤਲ, ਡਾਕੇ, ਫਿਰੌਤੀਆਂ, ਥਾਣਿਆਂ ਦੇ ਉੱਤੇ ਜਿਹੜੇ ਆ ਅਟੈਕ, ਆਈਜੀ ਇੰਟੈਲੀਜੈਂਸ ਦੇ ਹੈੱਡਕੁਆਟਰ ਦੇ ਉੱਤੇ ਅਟੈਕ, ਕੋਈ ਥਾਂ ਇਹੋ ਜਿਹੀ ਬਚੀ ਹੈ ਜਿੱਥੇ ਕੋਈ ਜਿਹੜਾ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ? ਇਸ ਕਰਕੇ ਬੜੀ ਮੈਂ ਸਮਝਦਾ ਕਿ ਬਦਕਿਸਮਤੀ ਵਾਲੀ ਗੱਲ ਹੈ। ਇਸ ਮਾਹੌਲ 'ਚ ਨਾ ਤਾਂ ਕੋਈ ਪੰਜਾਬ 'ਚ ਇਨਵੈਸਟ ਕਰਨ ਨੂੰ ਤਿਆਰ ਆ, ਔਰ ਜਿਹੜੇ ਅੱਗੇ ਪੈਸਾ ਲਾ ਕੇ ਬੈਠੇ ਸੀ ਉਹ ਇੱਥੋਂ ਭੱਜਦੇ ਪਏ ਆ, ਔਰ ਪੰਜਾਬ ਕੰਗਾਲੀ ਵਾਲੇ ਪਾਸੇ ਜਾਂਦਾ। ਇੱਕ ਪਾਸੇ ਆ ਦਿੱਲੀ ਵਾਲੇ ਲੁੱਟੀ ਜਾਂਦੇ ਆ ਪੰਜਾਬ ਨੂੰ, ਦੂਜੇ ਪਾਸੇ ਜਿਨ੍ਹਾਂ ਨੇ ਕਮਾ ਕੇ ਕੁਝ ਪੰਜਾਬ ਨੂੰ ਦੇਣਾ ਸੀ ਉਹ ਹਾਲਾਤਾਂ ਕਰਕੇ ਇੱਥੋਂ ਭੱਜੀ ਜਾ ਰਹੇ। ਤੇ ਇਸ ਤਰਸਯੋਗ ਹਾਲਤ ਵਾਸਤੇ ਆਮ ਆਦਮੀ ਪਾਰਟੀ ਤੇ ਦੀ ਸਰਕਾਰ ਜ਼ਿੰਮੇਵਾਰ ਹੈ, ਉਹਨਾਂ ਨੂੰ ਆਪਣੇ ਫਰਜ਼ਾਂ ਨੂੰ ਪਛਾਣਨਾ ਚਾਹੀਦਾ। ਰੋਲ ਹਮੇਸ਼ਾ ਹੀ ਰਿਹਾ, ਇੱਕ ਚੰਗੀ ਸ਼ਖਸੀਅਤ ਹੈ। ਅਸੀਂ ਆਪ ਵੀ ਜਾ ਕੇ ਪਾਰਟੀ ਵੱਲੋਂ ਵੀ, ਮੈਂ ਵੀ ਖੁਦ ਗਿਆ ਸੀ, ਮੇਰੇ ਸੀਨੀਅਰ ਸਾਥੀ ਨਾਲ ਗਏ ਸੀ। ਐਸਜੀਪੀਸੀ ਦੀ ਜਿਹੜੀ ਪੰਜ ਮੈਂਬਰੀ ਐਗਜ਼ੈਕਟਿਵ ਨੇ ਕਮੇਟੀ ਬਣਾਈ ਸੀ, ਉਹ ਵੀ ਜਾ ਕੇ ਆਈ ਹੈ। ਬਾਕੀਆਂ ਨੇ ਵੀ ਬੇਨਤੀ ਕੀਤੀ ਹੈ ਜਿਹੜੀ ਹੈ ਕਿ ਕਿਉਂਕਿ ਉਹ ਉਹਨਾਂ ਦਾ ਕੰਮ ਪਿਛਲਾ ਬਹੁਤ ਅੱਛਾ, ਵਧੀਆ ਤਰੀਕੇ ਨਾਲ ਕੰਮ ਕੀਤਾ, ਪਰ ਜਿਸ ਮਾਹੌਲ ਦੇ ਵਿੱਚ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਉਹਦੇ ਕਰਕੇ ਮੈਂ ਸਮਝਦਾ ਕਿ ਇੱਕ ਵੱਡਾ ਬੋਝ ਉਹਨਾਂ ਦੇ ਉੱਤੇ ਸੀਗਾ। ਇਸ ਕਰਕੇ ਸਾਨੂੰ ਆਸ ਹੈ ਕਿ ਉਹ ਸਿਆਣੇ ਨੇ, ਆਪ ਸਾਰੇ ਹਾਲਾਤ ਨੂੰ ਦੇਖ ਕੇ ਤੇ ਜਿਹੜਾ ਫੈਸਲਾ ਸਹੀ ਲੈਣਗੇ।
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ 'ਤੇ ਬਣੇ ਕਾਲਜ ਸ਼੍ਰੀ ANANDPUR SAHIB ਵਿਖੇ ਪਚਵੰਜਵੀਆਂ ਸਾਲਾਨਾ ਖੇਡ ਮੇਲਾ ਆਰੰਭ ਹੋਈਆਂ। ਮੈਂ ਇਹਨਾਂ ਦਾ ਸਮੂਹ ਕਾਲਜ ਦੇ ਅਧਿਆਪਕ ਸਾਹਿਬਾਨਾਂ ਨੂੰ, ਇਸ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੂੰ ਅਤੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਕਾਲਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ, ਕਾਲਜ ਚੜ੍ਹਦੀ ਕਲਾ 'ਚ ਰਹੇ, ਬੱਚੇ ਚੰਗੇ ਸੰਸਕਾਰ ਲੈ ਕੇ ਜੀਵਨ 'ਚ ਤਰੱਕੀਆਂ ਕਰਨ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ ਹੈ ਕਾਲਜ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅ, ਬੁਲੰਦੀਆਂ ਛੂਹ ਰਿਹਾ ਹੈ ਤੇ ਇਸ ਦੀ ਯੋਗ ਅਗਵਾਈ ਬਹੁਤ ਹੀ ਸਤਿਕਾਰਯੋਗ ਡਾਕਟਰ ਦਲਜੀਤ ਸਿੰਘ ਚੀਮਾ ਜੀ, ਜਿਹੜੇ ਕਾਲਜ ਦੇ ਆਨਰੇਰੀ ਸੈਕਟਰੀ ਨੇ, ਸਾਬਕਾ ਸਿੱਖਿਆ ਮੰਤਰੀ ਪੰਜਾਬ ਨੇ, ਉਹ ਕਰ ਰਹੇ ਨੇ। ਤੇ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਕਿ ਕਾਲਜ ਦੇ ਵਿਦਿਆਰਥੀਆਂ ਨੇ ਖੇਡਾਂ ਦੇ ਖੇਤਰ ਵਿੱਚ, ਸੱਭਿਆਚਾਰਕ ਗਤੀਵਿਧੀਆਂ ਦੇ ਖੇਤਰ ਵਿੱਚ ਤੇ ਪੜ੍ਹਾਈ ਦੇ ਖੇਤਰ ਵਿੱਚ ਮਾਨਾਂ ਮੱਤੀਆਂ ਪ੍ਰਾਪਤੀਆਂ ਕੀਤੀਆਂ ਨੇ। ਇਸ ਸਭ ਵਿੱਚ ਜਿੱਥੇ ਵਿਦਿਆਰਥੀਆਂ ਦੀ ਮਿਹਨਤ ਯਤਨਸ਼ੀਲ ਹੈ, ਉੱਥੇ ਅਧਿਆਪਕਾਂ ਦੇ ਯੋਗਦਾਨ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਘੱਟ ਹੈ। ਇਲਾਕੇ ਦਾ ਇਸ ਸੰਸਥਾ 'ਚ ਵਿਸ਼ਵਾਸ ਤੇ ਮੈਨੇਜਮੈਂਟ ਦੀ ਯੋਗ ਅਗਵਾਈ ਸਦਾ ਹੀ ਸਾਨੂੰ ਹੱਲਾਸ਼ੇਰੀ ਦਿੰਦੀ ਰਹਿੰਦੀ ਤੇ ਅੱਜ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਮੁੱਖ ਮਹਿਮਾਨ ਜੀ ਤੇ ਵਿਸ਼ੇਸ਼ ਮਹਿਮਾਨ ਜੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।